ਅੰਮ੍ਰਿਤਸਰ ਤੋਂ ਵਿਆਹੁਤਾ ਔਰਤ ਵੱਲੋਂ ਖੁਦਕੁਸ਼ੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਦੱਸਿਆ ਜਾ ਰਿਹਾ ਹੈ ਕਿ ਔਰਤ ਦਾ ਪਤੀ ਪੰਜਾਬ ਪੁਲਿਸ ਵਿੱਚ ਬਤੌਰ ਮੁਲਾਜ਼ਮ ਕੰਮ ਕਰਦਾ ਹੈ ਪਰਿਵਾਰਕ ਮੈਂਬਰਾਂ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਲੜਕੀ ਦਾ ਉਸਦੇ ਪਤੀ ਵੱਲੋਂ ਗਲਾ ਘੋਟ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ ਪਰਿਵਾਰ ਵੱਲੋਂ ਗੰਭੀਰ ਇਲਜ਼ਾਮ ਲਗਾਏ ਗਏ ਨੇ ਉਨ੍ਹਾਂ ਕਿਹਾ ਹੈ ਕਿ ਰੋਜ਼ਾਨਾ ਉਸਦੇ ਨਾਲ ਕੁੱਟਮਾਰ ਕੀਤੀ ਜਾਂਦੀ ਸੀ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਸਦੇ 4 ਮਹੀਨੇ ਦਾ ਇੱਕ ਬੱਚਾ ਹੈ ਉਸਦੇ ਪਤੀ ਤੇ ਸੱਸ ਵੱਲੋਂ ਉਸ ਨੂੰ ਵੀ ਮਾਰ ਕੇ ਉਥੋਂ ਫਰਾਰ ਹੋ ਗਏ ਨੇ ਔਰਤ ਦਾ ਨਾਂ ਕਰਮਜੀਤ ਕੌਰ ਦੱਸਿਆ ਜਾ ਰਿਹਾ ਹੈ ਉਹਨਾਂ ਦੱਸਿਆ ਕਿ ਔਰਤ ਦਾ ਪਤੀ ਪੁਲਿਸ ਦੀ ਨੌਕਰੀ ਦੇ ਨਾਲ ਨਾਲ ਨਸ਼ਾ ਵੇਚਣ ਦਾ ਕੰਮ ਵੀ ਕਰਦਾ ਸੀ ਇਸ ਦੀ ਸੂਚਨਾ ਪੁਲਿਸ ਅਧਿਕਾਰੀਆਂ ਨੂੰ ਦਿੱਤੀ ਜਾਂਦੀ ਹੈ ਲੇਕਿਨ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚਦੇ ਨੇ ਪਰ ਹਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਹੈ ਹੁਣ ਉੱਥੇ ਹੀ ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ ਮੈਂ ਖਲੋਤੀ ਆ 78 ਥਾਣੇ ਪੁੱਤ ਮੈਂ ਵਿਚੋਲਣ ਹਾਂ ਭੂਆ ਹਾਂ ਮੈਂ ਨਹੀਂ ਇਹਨਾਂ ਦਾ ਪੁੱਤ ਘਰ ਵੇਖਿਆ ਘਾੜ ਵੇਖਿਆ ਸਿਰਫ ਨੌਕਰੀ ਨੂੰ ਮੈਂ ਰਿਸ਼ਤਾ ਲਿਆ ਕੇ ਪਤੀ ਦਾ ਕਰਾਤਾ ਏ ਦੋ ਟਰਾਲੀਆਂ ਹੀ ਸਮਾਨ ਦਿੱਤੇ ਆ ਤਰਨਤਾਨ ਕੁਆਟਰਾਂ 'ਚ ਵਿਆਹੀ ਗਈ ਮੇਰੀ ਭਤੀ ਜੀ ਸਾਬ ਉਥੋਂ ਦੀ ਦੁਨੀਆ ਦੱਸੂ ਤੁਹਾਨੂੰ ਤੇ ਬੋਲਟ ਵੀ ਦਿੱਤਾ ਵਾ ਤੇ ਰੋਜ਼ ਉਹਨੂੰ ਮੁੰਡਾ ਹੋਇਆ ਵਾ 40 ਸਾਲੀ ਬੜੀਆਂ ਗੱਲਾਂ ਕਰਦੇ ਰਹਿਆ 40 ਸਾਲੀ ਮੁੰਡਾ ਆ ਵਾ ਫਿਰ ਉਹਨੂੰ ਮੁੰਡਾ ਹੋ ਕੇ ਘਰ ਆਈ ਉਹਨਾਂ ਚਾਜ ਨਾਲ ਸਾਂਭੀ ਸੁੱਤੀ ਨਹੀਂ ਆ ਤੇ ਪਤਾ ਹੀ ਨਹੀਂ ਹੁੰਦੇ ਦਿਮਾਗ 'ਚ ਕਿਹੜੀ ਗੱਲ ਕਿਹੜੀ ਨਹੀਂ ਆ ਸੋਚੀ ਵਿਚਾਰੀ ਪਈ ਰਹਿੰਦੀ ਜੇਹੀਂ ਲੈਣ ਆਉਨੇ ਸੀ ਤਾਂ ਨਹੀਂ ਹੁੰਦੀ ਜਾਓ ਤੁਸੀਂ ਸਾਡੇ ਲੜ ਪੋਗੇ ਤੁਸੀਂ ਮੈਂ ਨਹੀਂ ਜਾਣਾ ਕੱਟੀ ਆਂਦਾ ਹੀ ਹੁੰਦਾ ਹੀ ਬੋਲਟ ਵੀ ਲੈ ਜਾ ਆਪਣੀ ਜਾਇਦ ਜਲਨੀ ਆ ਤੇ ਜਾਇਦਤ ਲੈ ਜਾ ਮੈਂ ਘਰ ਵਾਲਾ ਮੈਂ ਨਹੀਂ ਤੈਨੂੰ ਰੱਖਣਾ ਰਾਣਾ ਸੱਸ ਵੀ ਅਸੀਂ ਨਹੀਂ ਤੈਨੂੰ ਰੱਖਣਾ ਅਸੀਂ ਆ ਮੱਠ ਦਿਨ ਪਹਿਲਾਂ 15 ਦਿਨ ਮੈਂ ਨਾਨਨ ਪਰਜਾਈ ਅਹੀਂ ਲੈ ਕੇ ਚੱਲੇ ਆ ਇਹ ਸਾਨੂੰ ਆਂਦਾ ਵੈ ਇਹਨੂੰ ਸਮਾਨ ਵੀ ਆਪਣਾ ਨਾਲ ਖੜੋ ਕਿਹੜੇ ਜਿੰਨਾ ਜੱਟ ਹੋ ਜੀ ਕੀ ਕਾਪਸ ਉਹਦਾ ਨਾ ਕਰ ਕਰਮਜੀਤ 30 ਸਾਲ ਦੇ ਹਾਂ ਪਹਿਲਾਂ ਵੀ ਕੋਈ ਝਗੜਾ ਹੋਇਆ ਹੁੰਦਾ ਉਹਦਾ ਝਗੜਾ ਕੋੜਦੇ ਮਾਰਦੇ ਹੀ ਕੁੱਤੇ ਤੋਂ ਅਹੀਂ ਆਏ ਆ ਸਿਰ ਤੇ ਰੋਵੜੇ ਪਏ ਆ ਉਹਨਾਂ ਨੇ ਆਂਦਿਆਂ ਨੂੰ ਫੋਨ ਵੀ ਤੋੜ ਦਿੱਤਾ ਵੀ ਤੈਨੂੰ ਪੇਕਿਆ ਨਾ ਗੱਲ ਨਹੀਂ ਕਰਨੀ ਹੈ 15 ਦਿਨ ਹੋ ਗਏ ਆ ਸਾਨੂੰ ਕਿੱਦਾਂ ਪਤਾ ਸਾਨੂੰ ਸਾਨੂੰ ਉਹਨੇ ਮਾਰਿਆ ਜਾਂ ਚੋਰੀ ਫੋਨ ਸੱਸ ਦਾ ਫੜ ਕੇ ਤੇ ਫੇਰ ਉਹਨੇ ਫੋਨ ਕਰਕੇ ਦੱਸਿਆ ਫਿਰ ਦੋਵੇਂ ਨਾਨਨ ਪਰਚਾਈ ਆ ਗਈਆਂ ਵਾ ਤੇ ਸਾਡੇ ਨਾਲ ਤੁਰਤੀ ਆ ਚੱਲ ਗਈ ਆ ਫੇਰ ਜਾ ਕੇ ਪਤਲੀ ਘਰ ਸਾਨੂੰ ਆਂਦੀ ਮੰਮੀ ਮੈਨੂੰ ਛੱਡ ਜੋ ਮੇਰੇ ਘਰ ਵਾਲਾ ਰੋਸਿਆ ਉਹ ਬੋਲਿਆ ਨਹੀਂ ਤੇ ਕੋ ਸਾਡੇ ਘਰ ਚ ਲੜਾਈ ਜਿਆਦੀ ਨਾ ਵਜੇ ਅਹੀਂ ਵਾਪਸ ਆਣ ਕੇ ਛੱਡ ਗਏ ਆ ਸਾਨੂੰ ਨਹੀਂ ਪਤਾ ਮਗਰੋਂ ਫੇਰ ਕੀ ਕਰਦੇ ਰਹੇ ਕੀ ਨਹੀਂ ਕਰਦੇ ਰਹੇ ਤੇ ਅੱਜ ਜਾ ਕੇ ਉਹਨਾਂ ਸਾਨੂੰ ਕਿਸੇ ਕੋਲ ਫੋਨ ਕਰਾਤਾ ਵੀ ਕੰਮੂ ਨੇ ਫਾਹ ਲੈ ਲਿਆ ਵਾ ਆਪ ਘਰੋਂ ਚਲ ਗਏ ਆ ਹਾਂ ਘਰ ਕੋਈ ਨਹੀਂ ਭੱਜ ਕੇ ਘਰੋਂ ਤੇ ਹੁਣ ਮਾਂ ਆ ਗਈ ਆ ਉਹੇ ਮਾਰਦੇ ਆ ਹਾਂ ਮੁੰਡਾ ਵੀ ਲੱਗ ਗਿਆ ਹੀ ਪਾ ਗਿਆ ਉਹਦੇ ਰੋਂਦਾ ਕਲਾਂਦਾ 4 ਸਾਲ ਦਾ ਨਹੀਂ ਚਾਹ 4 ਮਹੀਨਾ ਦਾ 4 ਮਹੀਨਾ ਹਾਂ ਪੁਲਿਸ ਨੂੰ ਕੰਪਲੇਨਟ ਕੀਤੀ ਆ ਪੁਲਿਸ ਨੂੰ ਕੰਪਲੇਨਟ ਕੀਤੀ ਆ ਤੇ ਹੁਣ ਵੇਖੋ ਕੀ ਕਰਦੇ ਜੋ ਕੀ ਨਹੀਂ ਕਰਦੇ ਸਾਨੂੰ ਕੋ ਨਿਆ ਮਿਲਣਾ ਚਾਹੀਦਾ ਸਾਨੂੰ ਨਿਸਾਬ ਚਾਹੀਦਾ ਸਾਡੀ ਤਸਵੀਰ ਵਰ ਕੀਤੀ ਮਾਰ ਦਿੱਤੀ ਆ ਸਰਪਥਾਣੇ ਵਿੱਚ ਖੜੇ ਆ ਸਾਡੀ ਭੈਣ ਨੂੰ ਫਾ ਦੇ ਕੇ ਮਾਰਿਆ ਗਿਆ ਪੰਜਾਬ ਪੁਲਿਸ ਚ ਨੌਕਰੀ ਕਰਦਾ ਸੀ ਭਾਜੀ ਮੈਂ ਭਰਾ ਹਾਂ ਉਹਦਾ ਕੁੜੀ ਦਾ ਜਿਹਦੀ ਡੈਥ ਕੀਤੀ ਗਈ ਆ ਤੇ ਕਿਤੇ ਮੈਂ 30 ਸਾਲ ਦੀ ਉਮਰ ਹੈ ਉਹਨਾਂ ਦੀ ਤੇ ਮੈਰਜ ਉਹਨਾਂ ਦੀ ਹੋਈ ਕੁਆਟਰਾਂ ਦੇ ਵਿੱਚ ਸਰਪਥਾਣੇ ਚ ਹਾਂਜੀ ਪੰਜਾਬ ਪੁਲਿਸ ਦੀ ਨੌਕਰੀ ਕਰਦੇ ਆ ਤੇ ਹੈਗੇ ਪਰ ਲੋ ਫਰਿਆ ਨਸ਼ਾ ਪਤਾ ਵੇਚਦੇ ਆ ਸਮੈਗ ਵੇਚਦੇ ਆ ਤੇ ਜਿਹੜੀ ਸੱਸਿਆ ਨਾ ਉਹਨੇ ਆਪਣਾ ਹਸਬੰਦ ਵੀ ਪਹਿਲਾਂ ਮਾਰਿਆ ਇਸੇ ਕੰਮ 'ਚ ਮਾਰਿਆ ਉਹਨੇ ਫਾ ਦੇ ਕੇ ਹੀ ਪਹਿਲਾਂ ਵੀ ਕੋਈ ਗੁੱਟ ਮਾਰ ਕਰਦੇ ਸੀ ਹਾਂਜੀ ਬਹੁਤ ਸੇਰ ਤੋਂ ਜਦੋਂ ਦਾ ਸ਼ਾਦੀ ਹੋਈ ਹੈ ਨਾ ਇਹਨਾਂ ਦੀ ਉਰੋਂ ਦਾ ਕੰਮ ਇਦਾਂ ਹੀ ਚੱਲਦਾ ਆ ਰਿਹਾ ਇਹਨਾਂ ਦਾ ਕੁੱਟ ਮਾਰਦਾ ਹੀ ਤੇ 8 ਦਿਨ ਹੋ ਗਏ ਫੋਨ ਤੋੜਤਾ ਇਹਦਾ ਖੋ ਕੇ ਵੀ ਦੱਸ ਦੇਣਾ ਪੇਕੇ ਨਾਲ ਦੱਸਿਆ ਆਪਣੇ ਘਰ ਨਾਲ ਦੱਸਿਆ ਸਾਨੂੰ ਉਹਨਾਂ ਦੱਸੇ ਇਸ ਕਰਕੇ ਫੋਨ ਤੋੜਤਾ ਤੇ ਆਪਣੇ ਚੋਰੀ ਸੱਸ ਤੋਂ ਫੋਨ ਕਰਦੀ ਹੁੰਦੀ ਸੀ ਸੱਸ ਵਾਲੇ ਫੋਨ ਤੁਹਾਨੂੰ ਤੇ ਰਾਤੀ ਫੋਨ ਨਹੀਂ ਆਇਆ ਉਹਦਾ ਕੱਲ ਦਾ ਆਨੇ ਗਲਾ ਕਟ ਕੇ ਮਾਰ ਕੇ ਤੇ ਸਭਾ ਨਾਲ ਲਟਕਾਤੀ ਆ ਤੇ 11 ਵਜੇ ਮੈਨੂੰ ਫੋਨ ਆਇਆ ਅੱਜ ਕੰਮ ਤੇ ਤੋਂਦੋਂ ਮੈਂ ਤੁਹਾਨੂੰ ਕਿਦਾਂ ਕਿਦਾ ਫੋਨ ਆਇਆ ਹਸਬੰਦ ਦਾ ਉਹਨਾਂ ਦਾ ਕਹਿੰਦੇ ਮੈਂ ਡਿਊਟੀ ਗਿਆ ਚੰਡੀਗੜ੍ਹ ਤੇ ਮੰਮੀ ਲੁਧਿਆਣੇ ਗਈ ਆ ਤੇ ਕੰਮੂ ਕੱਲੀ ਘਾਰਿਆ ਕੰਮੂ ਆ ਨਾ ਸਿਸਟਰ ਦਾ ਨਾਮ ਆ ਕਹਿੰਦੇ ਕੰਮੂ ਕੱਲੀ ਘਾਰਿਆ ਤੇ ਜਾ ਜਲਦੀ ਮੈਂ ਆਹ ਮੈਂ ਕੰਮ ਤੇ ਹੈਗਾ ਮੈਂ ਮੰਮੀ ਨੂੰ ਉਹਨਾਂ ਨੂੰ ਕਰ ਫੋਨ ਕਰਦਾ ਵਾਂ ਤੇ ਫਿਰ ਮੰਮੀ ਨੂੰ ਕਰਕੇ ਮੰਮੀ ਸਿੱਧਾ ਇੱਥੇ ਆ ਗਿਆ ਤਾਂ ਉਹਨਾਂ ਨੇ ਪੁਲਿਸ ਪਹਿਲਾਂ ਹੀ ਸੱਦੀ ਆ ਚੋਰੀ ਆਣਾ ਉਹ ਪਹਿਲਾਂ ਹੀ ਪੁਲਿਸ ਨੂੰ ਦੱਸਤਾ ਵਾ ਘਰ ਕੋਈ ਨਹੀਂ ਹੈਗਾ ਘਰ ਕੋਈ ਨਹੀਂ ਹੈਗਾ ਵੱਡਾ ਬੰਡਾ ਇਹਨਾਂ ਦਾ ਪਰੋਣੇ ਦਾ ਜੇਠ ਉਹਨਾਂ ਦਾ ਸਿਸਟਰ ਦਾ ਨਾ ਛੇ ਪੱਤੇ ਵੀ ਦਾਈ ਨਾ ਉਹ ਤੁਨੂੰ ਰਹਿਣ ਦਾ ਹੈ ਘਰ ਹਾਂ ਕੁੜੀ ਦੀ ਫੋਟ ਹਾਂਜੀ ਜੀ ਲੱਗਦਾ ਕਿ ਤੁਨੂੰ ਸਿਸਟਰ ਨਾਲ ਜਲੀ ਪਾਇਆ ਉਹਨਾਂ ਗਲਾ ਘੋਟ ਕੇ ਮਾਰ ਕੇ ਤੇ ਲੜਕਾ ਤੁਹਾਨੂੰ ਜਿਹੜਾ ਲੜਕਾਇਆ ਉਹ ਤੇ ਘੋਟੇ ਤੇ ਥੱਲੇ ਲੱਗੇ ਪਿਆ ਸੀ ਬੈੱਡ ਦੇ ਨਾਲ ਛੱਤ ਤੇ ਨਹੀਂ ਉੱਪਰ ਹੈ ਸਿਰਫ 6 ਫੁੱਟ 6 ਫੁੱਟ ਤੋਂ ਕਿੱਥੇ ਆ ਜਾਏਗਾ ਫਾ 7 ਤੇ ਠੀਕਰ ਕਰ ਹੈਗਾ ਇਹ ਲਾਗੇ ਬੰਨੇ ਇੱਥੇ ਉਹਨਾਂ ਦਾ ਅੰਦੇ ਲਾਗੇ ਬੰਨੇ ਆ ਦੂਜਾ ਮੁੰਡਾ ਚੱਲ ਚੱਲੇ ਆ ਪਾਪਾ ਜੀ ਦਾ ਭਰਾ ਹੈ ਹਾਂਜੀ ਮੰਗ ਕੀ ਕਰਦੇ ਬੱਟਾ ਮੰਗੇ ਇਹੋ ਹੀ ਉਹਨਾਂ ਤੇ ਕੇਸ ਕੀਤਾ ਵਾ ਕਿ ਸਜ਼ਾ ਹੋਵੇ ਉਹਨਾਂ ਨੂੰ ਹਾਂ ਇੱਕ ਇਨਸੀਡੈਂਟ ਸਾਡੇ ਰਿਪੋਰਟ ਹੋਇਆ ਜਿਹਦੇ ਵਿੱਚ ਉਹਨਾਂ ਨੇ ਸੁਸਾਈਡ ਕੀਤਾ ਵਾ ਹੈਂਗਿੰਗ ਉਹਦੀ ਜਿਹੜੀ ਤਫ਼ਤੀਸ਼ ਅਸੀਂ ਕਰ ਰਹੇ ਆ ਔਰ ਜੇਲਤਾਂ ਉਹਦਾ ਫਿਰ ਅੱਗੇ ਆਏਗਾ ਉਸ ਤਿੱਕੇ ਦਾ ਜੋ ਬਿਆਨ ਕਰਨਗੇ ਉਸ ਹਿਸਾਬ ਨਾਲ ਉਹਨਾਂ ਦੀ ਕਾਰਵਾਈ ਵੀ ਤੇ ਸਿਹਰਾ ਜੀ ਉਸ ਦਾ ਜਿਹੜਾ ਪਤੀ ਉਹ ਸਹਣੋ ਕੰਟੀਕ ਡਿਊਟੀ ਕਰਦਾ ਹੀ ਪੁਲਿਸ ਦੇ ਵਿੱਚੋਂ हां जी वो मुलाज्म ਹੈਗਾ ਤਾਂ ਹੀ ਉਹ ਸਰਕਾਰੀ ਕੁਆਰਟਰ ਜਿਹੜੇ 6 ਨੰਬਰ ਸਾਧਰ ਪੁਲਿਸ ਸਟੇਸ਼ਨ ਦੇ ਜਿਹੜੇ ਕੁਆਰਟਰ ਸੇ ਉਹਦੇ ਵਿੱਚ ਹੈ ਜੀ